ਪਹਿਲਗਾਮ ਹਮਲੇ ਤੋਂ ਬਾਅਦ ਲਗਾਤਾਰ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਵੱਧਦਾ ਜਾ ਰਿਹਾ ਹੈ ਤੇ ਲਗਾਤਾਰ ਇਹ ਸਥਿਤੀ ਪੈਦਾ ਹੋ ਰਹੀ ਹੈ ਕਿ ਕਿਸੇ ਵੇਲੇ ਵੀ ਜੰਗ ਲੱਗ ਸਕਦੀ ਹੈ। ਪਰ ਇਸ ਜੰਗ ਦਾ ਕਿਸ ਦੇਸ਼ ਨੂੰ ਨੁਕਸਾਨ ਹੋਵੇਗਾ ਤੇ ਭਾਰਤ ਨੂੰ ਕੀ ਨੁਕਸਾਨ ਹੋ ਸਕਦਾ ਹੈ, ਇਹ ਸਵਾਲ ਵੀ ਨਾਲ ਖੜੇ ਹੁੰਦੇ ਨੇ। ਦੱਸ ਦਈਏ ਕਿ ਆਈਫੋਨ ਜੋ ਕਿ ਹਰ ਇੱਕ ਕਿਸੇ ਦੀ ਪਸੰਦ ਹੈ ਨੌਜਵਾਨ ਦੀ ਕਿ ਆਈਫੋਨ ਖਰੀਦਣਾ ਚਾਹੁੰਦੇ ਨੇ, ਤੇ ਆਈਫੋਨ ਜਿਹੜੇ ਹੈ ਕੰਪਨੀ, ਆਈਫੋਨ ਕੰਪਨੀ ਨੇ ਬੋਲਿਆ ਹੈ ਕਿ 2026 ਦੇ ਅੰਤ ਦੇ ਵਿੱਚ ਮੈਨੂਫੈਕਚਰਿੰਗ ਜਿਹੜੀ ਆਈਫੋਨ ਦੀ ਹੈ ਉਹ ਭਾਰਤ ਦੇ ਵਿੱਚ ਸ਼ੁਰੂ ਕਰਨਾ ਚਾਹੁੰਦੀ ਹੈ, ਜਿਸ ਨਾਲ ਭਾਰਤ ਨੂੰ ਕਾਫੀ ਫਾਇਦਾ ਹੋਵੇਗਾ, ਪਰ ਨਾਲ ਦੀ ਨਾਲ ਨੁਕਸਾਨ ਇਹ ਚਾਈਨਾ ਨੂੰ ਹੋਵੇਗਾ। ਹੁਣ ਤੱਕ 60 ਮਿਲੀਅਨ USA ਦੇ ਵਿੱਚ ਸੇਲ ਹੁੰਦੇ ਨੇ ਆਈਫੋਨ, ਜਿਸ ਦੇ ਵਿੱਚ 80% ਆਈਫੋਨ ਜਿਹੜੇ ਨੇ ਉਹ ਚਾਈਨਾ ਦੇ ਵਿੱਚ ਬਣਦੇ ਨੇ। ਪਰ ਟੈਰਿਫ ਲੱਗ ਗਿਆ, ਅਮਰੀਕਾ ਸਰਕਾਰ ਨੇ ਟੈਰਿਫ ਕਾਫੀ ਵਧਾ ਦਿੱਤਾ, ਟੈਰਿਫ ਕਾਫੀ ਲਗਾ ਦਿੱਤਾ ਹੈ, ਜਿਸ ਦੇ ਨਾਲ ਕਿ ਆਈਫੋਨ ਕੰਪਨੀ ਨੂੰ ਕਰੀਬ 700 ਬਿਲੀਅਨ ਦਾ ਨੁਕਸਾਨ ਹੋਇਆ। ਜਿਸ ਤੋਂ ਬਾਅਦ ਆਈਫੋਨ ਕੰਪਨੀ ਨੇ ਯੋਜਨਾ ਬਣਾਈ ਕਿ ਹੁਣ ਉਹ 2026 ਦੇ ਅੰਤ ਦੇ ਵਿੱਚ ਆਪਣੇ ਆਈਫੋਨ ਜਿਹੜੇ ਨੇ ਉਹ ਭਾਰਤ ਦੇ ਵਿੱਚ ਬਣਵਾਉਣੇ ਸ਼ੁਰੂ ਕਰਨਗੇ, ਜਿਸ ਦੇ ਨਾਲ ਭਾਰਤ ਨੂੰ ਫਾਇਦਾ ਹੋਵੇਗਾ। ਪਰ ਜੇਕਰ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਲੱਗ ਜਾਂਦੀ ਹੈ ਤੇ ਜੰਗ ਦੀ ਸਥਿਤੀ ਪੈਦਾ ਹੋ ਜਾਂਦੀ ਹੈ, ਲੜਾਈ ਹੁੰਦੀ ਹੈ, ਤੇ ਉਸ ਨਾਲ ਅਮਰੀਕੀ ਕੰਪਨੀ ਜੋ ਕਿ ਆਈਫੋਨ ਬਣਾਉਂਦੀ ਹੈ, ਐਪਲ ਕੰਪਨੀ ਜਿਸ ਨੂੰ ਸਾਰੇ ਲੋਕ ਜਿਸ ਦੇ ਨਾਲ ਜਾਣਦੇ ਨੇ ਨਾਮ ਤੋਂ, ਉਹ ਇਹ ਆਪਣਾ ਪਲਾਨ ਬਦਲ ਸਕਦੀ ਹੈ ਕਿ ਜੇਕਰ ਇੱਥੇ ਜੰਗ ਲੱਗਦੀ ਹੈ ਤਾਂ ਫਿਰ ਉਹ ਆਪਣਾ ਇਹ ਫੈਸਲਾ ਬਦਲ ਲੈਣਗੇ ਜੋ ਉਹਨਾਂ ਨੇ ਕਿਹਾ ਕਿ ਉਹ ਜ਼ਿਆਦਾਤਰ ਆਪਣੇ ਫੋਨ ਜਿਹੜੇ ਨੇ ਉਹ ਭਾਰਤ ਦੇ ਵਿੱਚ ਮੈਨੂਫੈਕਚਰ ਕਰਾਉਣਗੇ। ਹੁਣ ਜੇਕਰ ਅਮਰੀਕੀ ਕੰਪਨੀ ਆਪਣਾ ਫੈਸਲਾ ਬਦਲ ਲੈਂਦੀ ਹੈ, ਉਸ ਦੇ ਨਾਲ ਭਾਰਤ ਨੂੰ ਬਹੁਤ ਵੱਡਾ ਨੁਕਸਾਨ ਹੋਵੇਗਾ, ਪਰ ਉਧਰ ਹੀ ਚਾਈਨਾ ਨੂੰ ਬਹੁਤ ਵੱਡਾ ਫਾਇਦਾ ਹੋਵੇਗਾ। ਚਾਈਨਾ ਨੂੰ ਇਹ ਫਾਇਦਾ ਹੋਵੇਗਾ ਕਿ ਜੇਕਰ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਸ਼ੁਰੂ ਹੋ ਜਾਂਦੀ ਹੈ, ਜੋ ਇਸ ਵੇਲੇ ਹਾਲਾਤ ਬਣੇ ਹੋਏ ਨੇ, ਪਹਿਲਗਾਮ ਹਮਲੇ ਤੋਂ ਬਾਅਦ ਲਗਾਤਾਰ ਪਾਕਿਸਤਾਨ ਦੇ ਖਿਲਾਫ ਭਾਰਤੀਆਂ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ ਤੇ ਪਾਕਿਸਤਾਨ ਦੇ ਵੱਲੋਂ ਵੀ ਭਾਰਤ ਖਿਲਾਫ ਲਗਾਤਾਰ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਤੇ ਤਿਆਰੀਆਂ ਵੀ ਸ਼ੁਰੂ ਹੋ ਗਈਆਂ ਨੇ। ਕਿਹਾ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਗੋਲੀਬਾਰੀ ਵੀ ਹੋ ਰਹੀ ਹੈ ਤੇ ਕਿਸੇ ਵੇਲੇ ਵੀ ਜੰਗ ਲੱਗ ਸਕਦੀ ਹੈ ਤੇ ਇਸ ਦਾ ਨੁਕਸਾਨ ਜਿਹੜਾ ਭਾਰਤ ਨੂੰ ਹੋਵੇਗਾ ਕਿ ਇੱਕ ਤਾਂ ਜੰਗ ਦੇ ਵਿੱਚ ਵੈਸੇ ਹੀ ਬਹੁਤ ਸਾਰਾ ਨੁਕਸਾਨ ਭਾਰਤੀਆਂ ਦਾ ਹੋ ਸਕਦਾ ਹੈ, ਭਾਰਤ ਦਾ ਹੋਵੇਗਾ, ਤੇ ਨਾਲ ਦੀ ਨਾਲ ਜੋ ਅਮਰੀਕੀ ਕੰਪਨੀ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਕਿ 2026 ਦੇ ਵਿੱਚ ਉਹ ਆਪਣੇ ਜ਼ਿਆਦਾਤਰ ਮੈਨੂਫੈਕਚਰਿੰਗ ਆਈਫੋਨਸ ਦੀ ਭਾਰਤ ਤੋਂ ਕਰਵਾਉਣਾ ਚਾਹੁੰਦੇ ਨੇ, ਭਾਰਤ ਦੇ ਵਿੱਚ ਹੋਵੇਗੀ, ਉਹ ਫੈਸਲਾ ਉਹ ਬਦਲ ਲੈਣਗੇ, ਜਿਸ ਨਾਲ ਭਾਰਤ ਨੂੰ ਆਰਥਿਕ ਤੌਰ ਤੇ ਕਾਫੀ ਨੁਕਸਾਨ ਹੋ ਸਕਦਾ ਹੈ।